ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦੈ ਵਸਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦੈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਹਰ ਕੀ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਬਖਾਣੀ, ਗੁਰ ਪੂਰੇ ਤੇ ਜਾਣੀ। ਨਾਨਕ ਦਾਸ ਬਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦੀ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 625 ਤੇ 626 ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ? ਜਿਤ ਪਾਰ ਬ੍ਰਹਮ ਚਿੱਤ ਆਇਆ। ਕਹਿੰਦੇ ਜਿਨ੍ਹਾਂ ਇਨਸਾਨਾਂ ਨੂੰ ਉਹ ਪ੍ਰਮਾਤਮਾ ਵਾਹਿਗੁਰੂ ਅੱਲਾ ਚਿੱਤ ਚ ਆ ਗਿਆ ਨਾ, ਜਿਨ੍ਹਾਂ ਨੇ ਆਪਣੇ ਚਿੱਤ ਚ ਉਸ ਪਰਮਾਤਮਾ ਨੂੰ ਵਸਾ ਲਿਆ, ਜਿਤ ਪਾਰ ਬ੍ਰਹਮ ਚਿੱਤ ਆਇਆ, ਉਹਨਾਂ ਨਾਲ ਫਿਰ ਹੋਣਾ ਕੀ ਹੈ? ਸੋ ਘਰ ਦਏ ਵਸਾਇਆ। ਕਹਿੰਦੇ ਉਹਨਾਂ ਦੇ ਆ ਹਿਰਦੇ ਘਰ ਵਿੱਚ ਨਾ ਖੁਸ਼ੀਆਂ ਹੀ ਖੁਸ਼ੀਆਂ ਵਸ ਜਾਣੀਆਂ। ਸੋ ਘਰ ਦੇ ਵਸਾਇਆ, ਉਹਨਾਂ ਦੇ ਹਿਰਦੇ ਘਰ 'ਚ, ਦੁਨਿਆਵੀ ਘਰ 'ਚ, ਪਰਿਵਾਰਾਂ 'ਚ ਬਹੁਤ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣਗੀਆਂ, ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ। ਜਿਨ੍ਹਾਂ ਨੇ ਹਿਰਦੇ 'ਚ ਨਹੀਂ ਵਸਾਇਆ, ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ, ਉਠਤ ਬੈਠਤ ਠੇਂਗਾ ਪਰਹੈ, ਤਬ ਕਤ ਮੂੰਡ ਲੁਕਈਹੈ। ਕਹਿੰਦੇ ਜਦੋਂ ਆ ਸਰੀਰ ਦੇ ਵਿੱਚੋਂ ਜਿੰਦ ਨਿਕਲ ਗਈ ਨਾ, ਫਿਰ ਸਰੀਰ ਕਿਸੇ ਹੋਰ ਜੂਨੀ ਦੇ ਵਿੱਚ ਜਾ ਰਿਹਾ, ਚਾਰ ਪੈਰਾਂ ਵਾਲਾ ਬਣ ਗਿਆ ਨਾ। ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਕਹਿੰਦੇ ਹੁਣ ਤੇ ਉਹ ਪਰਮਾਤਮਾ ਨੂੰ ਚਿੱਤ 'ਚ ਵਸਾਉਂਦਾ ਨਹੀਂ। ਜਦੋਂ ਕਹਿੰਦੇ ਫਿਰ ਪਸ਼ੂ ਬਣ ਗਿਆ ਚਾਰ ਪੈਰਾਂ ਵਾਲਾ, ਫਿਰ ਕਿਵੇਂ ਵਸਾਏਗਾ ਕਹਿੰਦੇ ਹਿਰਦੇ 'ਚ? ਫਿਰ ਤੇ ਕਹਿੰਦੇ ਇਸ ਤਰ੍ਹਾਂ ਹੋ ਜਾਣਾ, ਚਾਰ ਪਾਵ ਕੇ ਚਾਰ ਪੈਰਾਂ ਵਾਲਾ ਹੋ ਜਾਣਾ। ਚਾਰ ਪਾਵ ਦੋਏ ਸਿੰਗ, ਦੋ ਸਿੰਗ ਹੋਣੇ ਐ। ਗੁੰਗ ਮੁਖ, ਮੂੰਹ ਤੋਂ ਬੋਲਿਆ ਨਹੀਂ ਜਾਣਾ। ਆਹ ਸਰੀਰ ਮਿਲਿਆ ਸਾਨੂੰ, ਇਹਦੇ ਵਿੱਚ ਅਸੀਂ ਉਸ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ, ਚੇਤੇ ਕਰ ਸਕਦੇ ਹਾਂ। ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਕਹਿੰਦੇ ਫਿਰ ਉਹ ਪਰਮਾਤਮਾ ਦੇ ਗੁਣ ਗਾਏ ਨਹੀਂ ਜਾਣੇ। ਹੋਣਾ ਕੀ ਹੈ ਫਿਰ? ਊਠਤ ਬੈਠਤ ਠੇਂਗਾ ਪਰਹੈ। ਠੇਂਗਾ ਜਿਹੜਾ ਬੰਗਾਲ ਦੀ ਬੋਲੀ ਹੈ, ਇਹਨੂੰ ਕਹਿੰਦੇ ਡੰਡਾ। ਊਠਤ ਬੈਠਤ ਠੇਂਗਾ ਪਰਹੈ, ਤਬ ਕਤ ਮੂੰਡ ਲੁਕਈਐ। ਕਹਿੰਦੇ ਫਿਰ ਮੂੰਹ ਕਿੱਥੇ ਲੁਕਾਏਗਾ? ਜਦੋਂ ਕਹਿੰਦੇ ਉੱਠਦੇ ਆ ਵੀ ਡੰਡਾ, ਬਹਿੰਦੇ ਆ ਵੀ ਡੰਡਾ। ਕਹਿੰਦੇ ਆ ਤੇਰੇ ਕੋਲੇ ਸਮਾਂ, ਜਿਤ ਪਾਰ ਬ੍ਰਹਮ ਚਿੱਤ ਆਇਆ। ਕਹਿੰਦੇ ਉਹ ਪਾਰ ਬ੍ਰਹਮ ਪਰਮਾਤਮਾ ਪਰਮੇਸ਼ਰ ਨੂੰ ਆਪਣੇ ਚਿੱਤ 'ਚ ਵਸਾ ਲੈ, ਸੋ ਘਰ ਦੇ ਵਸਾਇਆ। ਕਹਿੰਦੇ ਖੁਸ਼ੀਆਂ ਦੇ ਨਾਲ ਘਰ ਭਰ ਜਾਣਾ, ਨਹੀਂ ਤੇ ਫਿਰ ਪਛਤਾਉਣਾ ਪੈਣਾ। ਸੁਖ ਸਾਗਰ ਗੁਰ ਪਾਇਆ। ਇਹ ਜਿਹੜੀ ਗੁਰਬਾਣੀ ਹੈ ਨਾ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ, ਇਹ ਸੁੱਖਾਂ ਦਾ ਸਾਗਰ ਹੈ ਜੀ। ਸੁਖ ਸਾਗਰ ਗੁਰ ਪਾਇਆ, ਇਹ ਗੁਰੂ ਦੇ ਨਾਲ ਜੁੜ ਕੇ ਪਾਇਆ ਜਾਂਦਾ, ਸੁੱਖਾਂ ਦਾ ਸਾਗਰ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਗੁਰਬਾਣੀ ਜਿਹੜੀ ਉਹ ਸੁੱਖਾਂ ਦਾ ਸਾਗਰ ਹੈ ਤੇ ਅਸੀਂ ਔਗਣਾਂ ਦੇ ਭਰੇ ਹੋਏ ਆ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਸਾਡੇ ਚ ਔਗਣ ਨੇ ਭਰੇ ਹੋਏ। ਸੱਚੇ ਪਾਤਸ਼ਾਹ ਤੁਸੀਂ ਗੁਣਾਂ ਦੇ ਸਾਗਰ ਹੋ, ਅਸੀਂ ਔਗਣਾਂ ਦੇ ਸਾਗਰ ਆ। ਜੇ ਅਸੀਂ ਤੇਰੇ ਵਿੱਚ ਮਿਲ ਗਏ ਨਾ, ਜਿਵੇਂ ਗੰਗਾ ਦੇ ਵਿੱਚ ਜੇ ਗੰਦਾ ਪਾਣੀ ਵੀ ਮਿਲ ਜੇ, ਉਹ ਵੀ ਗੰਗਾ ਦਾ ਰੂਪ ਧਾਰਨ ਕਰ ਲੈਂਦਾ। ਜੇ ਸਾਡੇ ਅੰਦਰ ਵਿਕਾਰ ਚੱਲਦੇ ਐ, ਅਸੀਂ ਇਸ ਸਾਗਰ ਦੇ ਵਿੱਚ ਮਿਲ ਗਏ ਨਾ, ਤਾਂ ਅਸੀਂ ਵੀ ਗੁਣਾਂ ਦੇ ਸਾਗਰ ਬਣ ਜਾਂਗੇ, ਕਿਉਂਕਿ ਸਾਗਰ ਦੇ ਵਿੱਚ ਮਿਲਣ ਕਰਕੇ ਫਿਰ ਅਸੀਂ ਆਪਣਾ ਆਪ ਗਵਾ ਲਾਂਗੇ ਕਿ ਮੈਂ ਵੀ ਕੁਛ ਹੈਗਾ ਸੀ। ਫਿਰ ਗੁਰੂ ਦੇ ਨਾਲ ਜੁੜ ਕੇ ਗੁਰੂ ਦਾ ਹੀ ਰੂਪ ਹੋ ਜਾਣਾ ਹੁੰਦਾ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ, ਸੁਖ ਸਾਗਰ ਗੁਰ ਪਾਇਆ। ਇਹ ਗੁਰੂ ਦੇ ਨਾਲ ਮਿਲ ਕੇ ਇਹ ਸੁੱਖਾਂ ਦਾ ਸਾਗਰ ਮਿਲਦਾ। ਤਾਂ ਸਹਸਾ ਸਗਲ ਮਿਟਾਇਆ। ਕਹਿੰਦੇ ਜਿਹੜਾ ਫਿਰ ਸਾਡੇ ਅੰਦਰ ਵਹਿਮ ਭਰੇ ਹੋਏ ਸੀ ਨਾ, ਸਹਿਮ ਭਰਿਆ ਹੋਇਆ ਸੀ ਸਾਡੇ ਅੰਦਰ, ਉਹ ਸਾਰਾ ਮਿਟ ਜਾਣਾ। ਹੁਣ ਵਹਿਮ ਕੀ ਸੀ ਕਿ ਅਸੀਂ ਮੱਥਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟੇਕ ਲਿਆ ਤੇ ਫਿਰ ਜਾ ਕੇ ਮਟੀਆਂ ਤੇ ਵੀ ਮੱਥੇ ਟੇਕ ਲਏ ਕਿ ਕੀ ਪਤਾ ਇੱਥੋਂ ਹੀ ਸਾਡੀ ਮੰਗ ਪੂਰੀ ਹੋ ਜੇ। ਪਰ ਇਹ ਸਾਡੇ ਅੰਦਰ ਭਰਮ ਪਿਆ ਹੋਇਆ, ਇਹੀ ਸਾਡੇ ਅੰਦਰ ਸਹਿਸਾ ਹੋਇਆ ਹੋਇਆ, ਇਹ ਉਦੋਂ ਮਿਟਣਾ ਜਦੋਂ ਗੁਰੂ ਦੇ ਨਾਲ ਇੱਕਮਿਕ ਹੋ ਗਏ। ਤਾਂ ਸਹਿਸਾ ਸਗਲ ਮਿਟਾਇਆ, ਉਹ ਮਿਟ ਜਾਣਾ ਜਿਹੜਾ ਸਾਡੇ ਅੰਦਰ ਮਾੜਾ ਚੱਲ ਰਿਹਾ। ਹਰ ਕੇ ਨਾਮ ਕੀ ਵਡਿਆਈ, ਜਦੋਂ ਉਹ ਅੰਦਰੋਂ ਸਹਿਸਾ ਮਿਟ ਗਿਆ ਨਾ, ਫਿਰ ਲੋਕਾਂ ਦੇ ਵਿੱਚ ਤੇਰੀ ਪਹਿਚਾਣ ਹੋ ਜਾਣੀ ਹੈ। ਬਸ ਇਸੇ ਨੂੰ ਇਹ ਕਹਿੰਦੇ ਨੇ ਹਰ ਕੇ ਨਾਮ ਕੀ ਵਡਿਆਈ, ਕਿ ਇਹ ਵਡਿਆਈ ਕਿਸੇ ਕਿਸੇ ਨੂੰ ਮਿਲਦੀ ਹੈ, ਜਿਹਨੂੰ ਲੋਕ ਸਟੇਜ ਤੇ ਬੁਲਾ ਕੇ ਕਹਿੰਦੇ ਆ ਜਾ ਭਰਾਵਾ, ਤੇਰਾ ਨਾਂ ਬੋਲਿਆ ਕਿ ਤੈਨੂੰ ਸਿਰਪਾਓ ਦੀ ਬਖਸ਼ਿਸ਼ ਹੋਣੀ ਹੈ। ਸੰਗਤ ਦੇ ਵਿੱਚ ਜੇ ਕਿਸੇ ਨੂੰ ਸਿਰਪਾਓ ਮਿਲ ਗਿਆ ਤਾਂ ਸਮਝ ਲਿਓ ਹਰ ਕੇ ਨਾਮ ਕੀ ਵਡਿਆਈ। ਇਹ ਸੱਚੇ ਪਾਤਸ਼ਾਹ ਮੇਰਾ ਕੁਛ ਨਹੀਂ ਹੈ ਇਹਦੇ ਵਿੱਚ, ਇਹ ਤੇਰੇ ਨਾਮ ਦੀ ਵਡਿਆਈ ਹੈ, ਤੇਰੇ ਨਾਮ ਕਰਕੇ ਇਹ ਸੋਭਾ ਹੁੰਦੀ ਹੈ। ਇਹ ਸੋਭਾ ਹੋਣੀ ਕਦੋਂ ਹੈ? ਆਠ ਪਹਿਰ ਗੁਣ ਗਾਏ, ਜਦੋਂ ਬੰਦਾ ਅੱਠੇ ਪਹਿਰ ਉਸ ਪਰਮਾਤਮਾ ਦੇ ਗੁਣ ਗਾਊਗਾ। ਅੱਠੇ ਪਹਿਰ ਤੁਸੀਂ ਕੰਮਕਾਰ ਕਰਦਿਆਂ ਵੀ ਉਸ ਪਰਮਾਤਮਾ ਨੂੰ ਯਾਦ ਕਰ ਸਕਦੇ ਹੋ, ਕੰਮਕਾਰ ਕਰਦਿਆਂ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ ਕਿਹਾ ਜਾ ਸਕਦਾ ਹੈ। ਪਰ ਸਾਡਾ ਮਨ ਗੰਦੇ ਗੀਤ ਤੇ ਗੰਦੇ ਫੁਰਨੇ ਤੇ ਸਾਡੇ ਅੰਦਰ ਚੱਲਦੇ ਰਹਿੰਦੇ ਆ, ਪਰ ਅੰਦਰ ਕਦੇ ਅੱਠੇ ਪਹਿਰ ਉਹ ਬਾਣੀ ਨਹੀਂ ਚੱਲਦੇ। ਇਹ ਬਾਣੀ ਨੂੰ ਅੱਠੇ ਪਹਿਰ ਚਲਾਉਣ ਵਾਸਤੇ ਕੁਛ ਨਾ ਕੁਛ ਗੁਰਬਾਣੀ ਪੜ੍ਹਨੀ ਪੈਣੀ ਹੈ। ਪੜ੍ਹਦਿਆਂ ਪੜ੍ਹਦਿਆਂ ਫਿਰ ਉਹ ਆਪਣੇ ਆਪ ਅੰਦਰ ਚੱਲ ਪੈਂਦਾ। ਆਠ ਪਹਿਰ ਗੁਣ ਗਾਏ ਗੁਰ ਪੂਰੇ ਤੇ ਪਾਈ। ਇਹ ਗੁਰ ਪੂਰੇ ਗੁਰੂ ਤੋਂ ਪਾਈ ਜਾਂਦੀ ਹੈ। ਇਹ ਵਡਿਆਈ ਜਿਹੜੀ ਹੈ, ਇਹ ਅੱਠੇ ਪਹਿਰ ਗੁਣ ਗਾਉਣ ਦਾ ਤਰੀਕਾ ਇਹ ਪੂਰੇ ਗੁਰਾਂ ਕੋਲੋਂ ਸਿੱਖਿਆ ਜਾਂਦਾ ਜੀ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਇਹ ਪੂਰੇ ਗੁਰੂ ਕੋਲੋਂ। ਆਠ ਪਹਿਰ ਗੁਣ ਗਾਏ। ਹੁਣ ਸਾਡੇ ਅੰਦਰ ਅੱਠੇ ਪਹਿਰ ਨਹੀਂ, ਸਾਡੇ ਕੰਨ ਜਿਹੜੇ ਆ ਨਾ, ਇਹ ਨਿੰਦਿਆ ਸੁਣ ਕੇ ਖੁਸ਼ ਹੁੰਦੇ।
ਇਹ ਨਿੰਦਿਆ ਸੁਣ ਸੁਣ ਕੇ ਬੜੇ ਖੁਸ਼ ਹੁੰਦੇ ਐ। ਅੱਖਾਂ ਜਿਹੜੀਆਂ ਨੇ ਪਰਾਇਆ ਰੂਪ ਤੱਕ ਤੱਕ ਕੇ ਬੜਾ ਖੁਸ਼ ਹੁੰਦੀਆਂ ਨੇ। ਆਹ ਜਿਹੜੀ ਜੀਭ ਹੈ, ਇਹ ਮਾੜਾ ਬੋਲ ਬੋਲ ਕੇ ਬੜਾ ਖੁਸ਼ ਹੁੰਦੀ ਹੈ, ਪਰ ਜਿੱਦੇ ਪਰਮਾਤਮਾ ਦਾ ਨਾਮ ਜਪਣ ਲੱਗ ਗਿਆ ਨਾ, ਉਹ ਚੀਜ਼ਾਂ ਸਾਰੀਆਂ ਭੈੜੀਆਂ ਲੱਗਣ ਲੱਗ ਜਾਣਗੀਆਂ। ਜਿਹੜੀ ਅੱਜ ਸਾਨੂੰ ਗੁਰਬਾਣੀ ਚੰਗੀ ਨਹੀਂ ਲੱਗਦੀ, ਤੇ ਗੁਰਬਾਣੀ ਫਿਰ ਚੰਗੀ ਲੱਗਣ ਲੱਗ ਜਾਣੀ ਹੈ ਜਦੋਂ ਗੁਰੂ ਨੇ ਸਾਡੇ ਤੇ ਕਿਰਪਾ ਕਰਤੀ। ਗੁਰ ਪੂਰੇ ਤੇ ਪਾਈ, ਜਦੋਂ ਗੁਰੂ ਨੇ ਸਾਡੇ ਤੇ ਕਿਰਪਾ ਕਰਤੀ, ਫਿਰ ਉਹ ਗੁਰਬਾਣੀ। ਨਹੀਂ ਤੇ ਅਸੀਂ ਗੰਦੇ ਗੀਤ, ਗੰਦੇ ਗਾਣੇ ਉਹ ਤੇ ਸੁਣਦੇ ਆ। ਉਹਨਾਂ ਬਾਬਤ ਪਤਾ ਕੀ ਕਿਹਾ ਗੁਰੂ ਸਾਹਿਬ ਨੇ? ਗੁਰੂ ਸਾਹਿਬ ਕਹਿੰਦੇ ਆ, ਜਿਹੜੇ ਤੁਸੀਂ ਸੁਣਦੇ ਹੋ ਨਾ, ਇਹ ਸਾਰਾ ਅਜਾਈਂ ਜਾਣਾ। ਇਹ ਜਿਹੜਾ ਕੁਝ ਤੁਸੀਂ ਮਾੜਾ ਸੁਣਦੇ ਹੋ ਨਾ, ਇਹ ਕਹਿੰਦੇ ਕਿਸੇ ਕੰਮ ਨਹੀਂ ਆਉਣਾ। ਜੇ ਗੁਰਬਾਣੀ ਸੁਣੋਗੇ, ਉਹ ਤੁਹਾਡੀ ਕਿਤੇ ਨਾ ਕਿਤੇ ਸਹਾਇਤਾ ਉਹਨੇ ਜ਼ਰੂਰ ਕਰਨੀ ਹੈ, ਉਹ ਸਹਾਇਤਾ ਕਰੂਗੀ। ਪਰ ਜਿਹੜਾ ਬੋਲ ਕਬੋਲ ਅਸੀਂ ਸੁਣਦੇ ਆ ਨਾ, ਉਹ ਕਹਿੰਦੇ ਕਿਸੇ ਕੰਮ ਨਹੀਂ ਆਉਣੇ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਿਹੜੀ ਪ੍ਰਭੂ ਦੀ ਪਰਮਾਤਮਾ ਦੀ ਕਹਾਣੀ ਹੈ ਨਾ, ਉਹ ਅਕਥ ਹੈ, ਉਹ ਦੱਸੀ ਨਹੀਂ ਜਾਂਦੀ, ਉਹ ਬਿਆਨ ਨਹੀਂ ਕੀਤੀ ਜਾਂਦੀ, ਉਹਨੂੰ ਮਹਿਸੂਸ ਕੀਤਾ ਜਾਂਦਾ ਹੈ ਕਿ ਗੁਰੂ ਦੀ ਗੁਰਬਾਣੀ ਦੇ ਵਿੱਚੋਂ ਇੰਨਾ ਆਨੰਦ ਮਿਲਦਾ ਹੈ। ਇਹ ਆਨੰਦ ਦੱਸਿਆ ਨਹੀਂ ਜਾਂਦਾ, ਇਹ ਮਹਿਸੂਸ ਕੀਤਾ ਜਾਂਦਾ ਹੈ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਜਦੋਂ ਇਹ ਗੁਰਬਾਣੀ, ਅੰਮ੍ਰਿਤ ਬਾਣੀ ਨੂੰ ਬੋਲਾਂਗੇ ਨਾ, ਜਨ ਬੋਲੇ ਅੰਮ੍ਰਿਤ ਬਾਣੀ, ਇਹ ਜਿਹੜੀ ਪ੍ਰਭ ਕੀ ਅਕਥ ਕਹਾਣੀ ਦੱਸੀ ਨਹੀਂ ਜਾਂਦੀ, ਇਹ ਬਿਆਨ ਨਹੀਂ ਕੀਤੀ ਜਾ ਸਕਦੀ, ਮਹਿਸੂਸ ਕੀਤੀ ਜਾਂਦੀ ਹੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕਹਿੰਦੇ, ਜਨ ਬੋਲਹਿ ਅੰਮ੍ਰਿਤ ਬਾਣੀ। ਇਹ ਜਦੇ ਅੰਮ੍ਰਿਤ ਬਾਣੀ ਸਾਡੇ ਅੰਦਰੋਂ ਆਪਣੇ ਆਪ ਬੋਲਣ ਲੱਗ ਗਈ ਨਾ, ਫਿਰ ਕਹਿੰਦੇ ਨਾਨਕ ਦਾਸ ਵਖਾਣੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਆ ਨਾਨਕ ਦਾਸ ਵਖਾਣੀ, ਕਿ ਉਹਨਾਂ ਨੇ ਦੱਸੀ ਹੈ ਜੀ ਇਹ ਸਾਨੂੰ, ਉਹਨਾਂ ਨੇ ਵਿਖਾਤਾ, ਰਸਤਾ ਵਿਖਾਤਾ ਕਿ ਆਹ ਦੇਖੋ, ਆਹ ਰਸਤੇ ਤੇ ਚੱਲੋ, ਗੁਰ ਪੂਰੇ ਤੇ ਜਾਣੀ। ਇਹ ਜਾਣਿਆ ਵੀ ਪੂਰੇ ਗੁਰੂ ਤੋਂ ਹੀ ਜਾਣਾ। ਇਹ ਸ਼ਬਦ ਦੇ ਵਿੱਚ ਸਾਰੇ ਤੇ ਇਹੀ ਕਹਿ ਰਿਹਾ ਕਿ ਗੁਰੂ ਨਾਲ ਮਿਲੋ, ਗੁਰੂ ਦੇ ਨਾਲ ਮਿਲ ਕੇ ਤੁਸੀਂ ਸਾਰਾ ਕੁਝ ਪਾ ਸਕਦੇ ਹੋ। ਗੁਰੂ ਦੇ ਨਾਲ ਮਿਲ ਕੇ ਸਾਡੇ ਅੰਦਰੋਂ ਡਰ ਪੈਦਾ ਖਤਮ ਹੋਣਾ ਤੇ ਗੁਰੂ ਦੇ ਨਾਲ ਮਿਲ ਕੇ ਅਸੀਂ ਸੁੱਖਾਂ ਦੇ ਸਾਗਰ 'ਚ ਮਿਲਣਾ। ਗੁਰੂ ਦੇ ਨਾਲ ਹੀ ਜੁੜ ਕੇ ਅਸੀਂ ਉਸ ਪਰਮਾਤਮਾ ਦੀ ਬਾਣੀ ਗਾ ਸਕਦੇ ਆ ਤੇ ਗੁਰੂ ਦੇ ਨਾਲ ਜੁੜ ਕੇ ਅਸੀਂ ਉਹਨੂੰ ਮਹਿਸੂਸ ਕਰ ਸਕਦੇ ਆ। ਇਸੀ ਗੱਲ ਤੇ ਗੁਰੂ ਸਾਹਿਬ ਨੇ ਅੱਜ ਜ਼ੋਰ ਦਿੱਤਾ ਕਿ ਨਾਨਕ ਦਾਸ ਵਖਾਣੇ, ਗੁਰ ਪੂਰੇ ਤੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।